ਮੇਰਾ ਨਾਮ ਸ਼ਮਸ਼ੇਰ ਸਿੰਘ ਸੰਧੂ, ਵਾਰਡ ਨੰਬਰ ਇਕਹੱਤਰ ਜੀ। ਵੇਖੋ ਜੀ, ਨਵਾਂ ਸਾਲ, ਪਰਮਾਤਮਾ ਕਰੇ ਵੀ ਨਵਾਂ ਸਾਲ ਜਿਹੜਾ ਹਰ ਕੋਈ ਖੁਸ਼ੀਆਂ ਲੈ ਕੇ ਆਵੇ, ਪਰਮਾਤਮਾ ਲੋਕਾਂ ਦੇ ਕਾਰੋਬਾਰ 'ਚ ਵਾਧੇ ਕਰੇ ਤੇ ਇਸੇ ਦੀ ਦੁਆ ਕਰਦੇ ਸਾਰੇ ਵਾਰਡ ਵਾਸੀਆਂ ਲਈ।
ਸੰਧੂ ਸਾਹਿਬ, ਕੌਂਸਲਰ ਬਣ ਗਏ, ਹੁਣ ਇਲਾਕੇ ਦਾ ਵਿਕਾਸ ਕਰ ਰਹੇ ਹੋ, ਪਹਿਲਾ ਕੰਮ ਕੀ ਰਹੇਗਾ ਤੁਹਾਡੇ ਵੱਲੋਂ?
ਦੇਖੋ ਜੀ, ਕੰਮ ਤੇ ਜੇ ਕੰਮਾਂ ਵੱਲ ਵੇਖੀ, ਕੰਮ ਸਾਨੂੰ ਜਿਉਂ ਆਮ ਆਦਮੀ ਪਾਰਟੀ ਆਈ ਹੁੰਦੇ ਕਰੀ ਜਾਣ ਡਏ ਆ, ਇਹਦੇ ਘਰ ਬੈਠੇ ਨਹੀਂ, ਨਾਲੇ ਕੰਮਾਂ ਦੇ ਆਧਾਰ 'ਤੇ ਤੇ ਅਸੀਂ ਇੱਥੋਂ ਤੱਕ ਪਹੁੰਚ ਗਏ ਹਾਂ। ਤੇ ਬਹੁਤ ਬਹੁਤ ਧੰਨਵਾਦ ਕਰਦਾ ਵਾਰਡ ਨੰਬਰ ਇਕਹੱਤਰ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਇੱਕ ਇੱਕ ਕੀਮਤੀ ਵੋਟ ਪਾ ਕੇ ਸਾਨੂੰ ਇਸੇ ਸੀਟ 'ਤੇ ਬਹਾਇਆ ਹੈ ਔਰ ਇੱਕ ਇੱਕ ਕੀਮਤੀ ਵੋਟ ਦਾ ਅਸੀਂ ਹਰ ਇੱਕ ਦਾ ਜ਼ਰੂਰ ਮੁੱਲ ਮੋੜਾਂਗੇ ਆਪਣੇ ਕੰਮਾਂ ਦੇ ਆਧਾਰ 'ਤੇ ਜੀ। ਦੇਖੋ ਜੀ, ਮੈਂ ਆਪਣੀ ਟੀਮ ਦਾ ਪੂਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਤਿੰਨ ਸਾਲ ਤੋਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਮੇਰਾ ਪਰਿਵਾਰ ਦੇ ਹਿਸਾਬ ਨਾਲ ਪਰਿਵਾਰ ਸਮਝੋ, ਮੇਰੀ ਪੂਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਆ। ਵੇਖੋ, ਜੇ ਮੈਂ ਸਾਰਿਆਂ ਨਾਂ ਲੈਣ ਲੱਗਾ ਤਾਂ ਬੜੀ ਲਿਸਟ ਲੰਮੀ ਆ ਤੇ ਮੈਂ ਇਸ ਕਰਕੇ ਨਾਂ ਨਹੀਂ ਲੈ ਸਕਦਾ, ਤੇ ਮੈਂ ਆਪਣੀ ਪੂਰੀ ਟੀਮ ਦਾ, ਵਾਰਡ ਨੰਬਰ ਇਕਹੱਤਰ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਆ, ਕਿਉਂਕਿ ਮੇਰੇ ਕੋਲ ਲਫ਼ਜ਼ ਹੈ ਨਹੀਂ ਕਿ ਮੈਂ ਉਹਨਾਂ ਨੂੰ ਕਿੱਦਾਂ ਧੰਨਵਾਦ ਕਰ ਸਕਦਾ ਵਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਸੰਧੂ ਸਾਹਿਬ, ਲੋਹੜੀ ਵੀ ਆ ਰਹੀ ਹੈ, ਗੁੱਡੀ ਦਾ ਬੜਾ ਸ਼ੌਂਕ ਹੁੰਦਾ ਅੰਮ੍ਰਿਤਸਰ ਵਾਸੀਆਂ ਨੂੰ, ਕੀ ਜਿਹੜੀ ਚਾਈਨਾ ਡੋਰ ਆਈ ਹੈ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਚਾਈਨਾ ਡੋਰ ਇੱਕ ਬੜੀ ਖਤਰਨਾਕ ਚੀਜ਼ ਆ ਤੇ ਮੈਂ ਆਪਣੇ ਭੈਣ ਭਰਾਵਾਂ ਨੂੰ ਇਹੋ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਇਸ ਚੀਜ਼ ਤੋਂ ਦੂਰ ਰੱਖਣ। ਵੇਖੋ, ਕਈ ਖਬਰਾਂ ਆਪਾਂ ਸੁਣੀਆਂ ਨੇ ਵੀ ਜਿਹੜੀਆਂ ਦੋ ਤਿੰਨ ਪਿੱਛੇ ਮੌਤਾਂ ਵੀ ਹੋ ਗਈਆਂ ਨੇ ਤੇ ਇਹ ਬੜੀ ਖਤਰਨਾਕ ਚੀਜ਼, ਇਹ ਤੋਂ ਪਰਹੇਜ਼ ਕੀਤਾ ਜਾਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ। ਵਾਰਡ ਨੰਬਰ ਇਕਹੱਤਰ ਦੇ ਵਿੱਚ ਆਪਾਂ ਸ਼ਮਸ਼ੇਰ ਸਿੰਘ ਸੰਧੂ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਆਪਾਂ ਤਿੰਨ ਸਾਲ ਤੋਂ ਵਾਰਡ ਦੀ ਸੇਵਾ ਕਰ ਰਹੇ ਹਾਂ ਔਰ ਵਾਰਡ ਨੰਬਰ ਇਕਹੱਤਰ ਦੇ ਵਾਸੀਆਂ ਵੱਲੋਂ ਬੜਾ ਵਧੀਆ ਹੁੰਗਾਰਾ ਜਿਹੜਾ ਹੈ ਸੰਧੂ ਸਾਹਿਬ ਨੂੰ ਮਿਲਿਆ ਹੈ ਔਰ ਜਿਹੜੀ ਸੀਟ ਆ ਉਹ ਜਿੱਤ ਕੇ ਉਹਨਾਂ ਨੇ ਸਾਡੀ ਝੋਲੀ 'ਚ ਪਾਈ ਹੈ ਜੀ।
ਨਵਾਂ ਸਾਲ ਆ ਰਿਹਾ, ਕੀ ਆਪਣਾ ਕਹਿਣਾ ਚਾਹੁੰਦੇ?
ਨਵੇਂ ਸਾਲ ਤੇ ਪਹਿਲਾਂ ਤੇ ਸਾ- ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਨਵੇਂ ਸਾਲ ਦੀਆਂ। ਸਾਡੇ ਸੰਧੂ ਸਾਹਿਬ ਵੱਲੋਂ, ਸਾਡੇ ਕੈਂਡੀਡੇਟ ਜਿਹੜੇ ਬੀਬੀ ਸੁਰਜੀਤ ਕੌਰ ਸੰਧੂ ਜੀ, ਉਹਨਾਂ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਜਿਹੜਾ ਵਾ ਅਸੀਂ ਆਪਣੀ ਪੂਰੀ ਟੀਮ ਵੱਲੋਂ ਜਿਹੜੀ ਆ ਬਹੁਤ ਬਹੁਤ ਵਧਾਈਆਂ ਦਿੰਦੇ ਆ ਜੀ ਔਰ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ ਜੀ।